ਨਸ਼ੇ ਦੇ ਆਦੀ ਨੌਜਵਾਨਾਂ ਨੂੰ ਸੁਧਾਰਨ ਅਤੇ ਵਪਾਰੀਆਂ ਨੂੰ ਠੱਲ੍ਹ ਪਾਉਣ ਲਈ ਸਿਟੀ ਪੁਲਿਸ ਵੱਲੋਂ ਲਗਾਤਾਰ ਕੀਤੀਆਂ ਜਾ ਰਹੀਆਂ ਕੋਸ਼ਿਸ਼ਾਂ। ਇਸ ਦੇ ਚਲਦਿਆਂ ਅੱਜ ਜ਼ਿਲ੍ਹਾ ਗੁਰਦਾਸਪੁਰ ਵਿੱਚ ਫਲੈਗ ਮਾਰਚ ਵੀ ਕੱਢਿਆ ਗਿਆ।
ਮਾਨਯੋਗ ਐਸਐਸਪੀ ਸ਼੍ਰੀ ਹਰੀਸ਼ ਦਿਆਮਾ ਜੀ ਦੇ ਨਿਜਾ- ਦਿਸ਼ਾ ਨਿਰਦੇਸ਼ਾਂ ਹੇਠ ਜਿਹੜਾ ਇਹ ਹਨੂਮਾਨ ਚੌਂਕ ਤੋਂ ਲੈ ਕੇ ਲਾਇਬ੍ਰੇਰੀ ਚੌਂਕ ਤੇ ਕਾਹਨੂੰਵਾਨ ਚੌਂਕ ਤੇ ਬਾਕੀ ਜਿਹੜਾ ਕਾਹਨੂੰਵਾਨ ਰੋਡ ਹੋ ਗਈ, ਫਿਰ ਸਾਡਾ ਜਿਹੜਾ ਕਬੂਤਰੀ ਦਰਵਾਜ਼ਾ ਹੋ ਗਿਆ, ਅੰਦਰਲਾ ਬਾਜ਼ਾਰ ਹੋ ਗਿਆ, ਉੱਥੇ ਸਾਰਿਆਂ ਤੇ ਫਲੈਗ ਮਾਰਚ ਕੀਤਾ ਜਾ ਰਿਹਾ ਤੇ ਜਿਹੜੇ ਸ਼ੱਕੀ ਵਹੀਕਲ ਨੇ, ਚਾਹੇ ਕੋਈ ਮੋਟਰਸਾਈਕਲ ਬਿਨਾਂ ਨੰਬਰ ਤੋਂ ਆ, ਉਹਨਾਂ ਦੇ ਚਲਾਨ ਕੀਤੇ ਜਾ ਰਹੇ ਨੇ ਤੇ ਸ਼ੱਕੀ ਵਿਅਕਤੀਆਂ ਨੂੰ ਚੱਕ ਵੀ ਕੀਤਾ ਜਾ ਰਿਹਾ।
ਕੀ ਕੁਝ ਅਪੀਲ ਹੈਗੀ ਹੈ ਸ਼ਹਿਰ ਵਾਸਤੇ?
ਸ਼ਹਿਰ ਵਾਸੀਆਂ ਨੂੰ ਇਹ ਅਪੀਲ ਹੈ ਵੀ ਆਪਣੇ ਜਿਹੜੇ ਡਾਕੂਮੈਂਟ ਵੀ ਪੂਰੇ ਰੱਖੋ। ਇੱਕ ਨਸ਼ੇ ਦੇ ਖਿਲਾਫ ਜਿਹੜੀ ਅਸੀਂ ਮੁਹਿੰਮ ਨਿਸ਼ਚੈ ਸ਼ੁਰੂ ਕੀਤੀ ਹੋਈ ਹੈ, ਉਹਦੇ ਤਹਿਤ ਸਾਨੂੰ ਜਿਹੜਾ ਕੋਈ ਵੀ ਨਸ਼ਾ ਵੇਚਦਾ ਉਹਦੇ ਬਾਰੇ ਦੱਸਿਆ ਜਾਵੇ ਤਾਂ ਤੋਂ ਉਸੇ ਅਸੀਂ ਕਾਨੂੰਨੀ ਕਾਰਵਾਈ ਕਰਕੇ ਉਸ ਨੂੰ ਜੇਲ੍ਹ ਭੇਜੀਏ, ਤੇ ਜੇ ਕੋਈ ਪੀਂਦਾ ਵਾ ਤਾਂ ਉਹਨਾਂ ਦੇ ਪੇਰੈਂਟਸ ਨੂੰ ਇਹੀ ਅਪੀਲ ਹੈ ਕਿ ਉਹਨਾਂ ਨੂੰ ਦੱਸਿਆ ਜਾਏ ਉਹਦੇ ਬਾਰੇ, ਉਹਨੂੰ ਡੀ ਐਡਿਕਸ਼ਨ ਸੈਂਟਰ ਵਿੱਚ ਦਾਖਲ ਕਰਾਇਆ ਜਾਵੇ, ਜਿੱਦਾਂ ਅੱਜ ਵੀ ਅਸੀਂ ਛੇ ਬੱਚੇ ਦਾਖਲ ਕਰਵਾਏ ਨੇ, ਤਾਂ ਜੋ ਜਾਂ ਨਸ਼ੇ ਦੀ ਜਿਹੜੀ ਲਤ ਹੈ ਇਸ ਨੂੰ ਬੰਦ ਹੋ ਸਕੇ।
ਜਿਸ ਤਰ੍ਹਾਂ ਦੇ ਸ਼ਾਮ ਨੂੰ ਲੋਕ ਜ਼ਿਆਦਾ ਹੁੱਲੜਬਾਜ਼ੀ ਕਰਦੇ ਆ, ਨੌਜਵਾਨ ਦਾਰੂ ਪੀ ਕੇ ਜਾਂ ਹੋਰ ਕੁਝ ਕਰਕੇ, ਉਹਨਾਂ ਵਾਸਤੇ ਕੋਈ ਗਸ਼ਤ ਵਧਾਈ ਗਈ ਸ਼ਹਿਰ ਦੇ ਅੰਦਰ?
ਬਿਲਕੁਲ ਜੀ, ਸਾਡੇ ਪੀਸੀਆਰ ਜਿਹੜੇ ਅੱਠ ਚੱਲ ਰਹੇ ਨੇ ਜੀ। ਫਿਰ ਸੈਕੰਡ ਅਸੀਂ ਫਲੈਗ ਮਾਰਚ ਕਰਦੇ ਰਹਿੰਦੇ ਆ। ਤੁਸੀਂ ਦੇਖਿਆ ਹੋਊਗਾ, ਕੋਈ ਸ਼ੱਕੀ ਵੀ ਮਿਲਦਾ ਅਸੀਂ ਉਹਦਾ ਚਲਾਨ ਵੀ ਕਰਦੇ ਹਾਂ। ਕੋਈ ਉਹਦਾ ਨਹੀਂ ਡਾਕੂਮੈਂਟ ਪੂਰੇ ਹੁੰਦੇ, ਸ਼ੱਕੀ ਵਿਅਕਤੀ ਮਿਲਦਾ, ਉਹਨੂੰ ਪੁੱਛਗਿੱਛ ਕਰਕੇ ਉਹਨਾਂ ਨੂੰ ਕੋਈ ਮੋਤਬਰ ਸੱਜਣ ਸੱਦ ਕੇ ਫਿਰ ਉਹਨਾਂ ਨੂੰ ਭੇਜਦੇ ਹਾਂ ਉਹਨਾਂ ਦੇ ਨਾਲ।
ਅੱਜ ਕੋਈ ਚਲਾਨ ਵੀ ਕੀਤੇ ਗਏ ਤੁਹਾਡੇ ਵੱਲੋਂ?
ਹਾਂਜੀ, ਸਾਡੇ ਕੋਲ ਵੀਹ ਦੇ ਕਰੀਬ ਚਲਾਨ ਅਸੀਂ ਕਰ ਚੁੱਕੇ ਹਾਂ ਹੁਣ।